ਆਪਣੇ ਉਮੀਦਵਾਰ ਦੇ ਖਿਲਾਫ ਕਹਿਣ ਨੂੰ ਵੀ ਕਿਸੇ ਕੋਲ ਕੋਈ ਗੱਲ ਨਹੀਂ। ਇਕੱਲਾ ਇਕੱਲਾ ਆਪਣੇ ਆਪ ਨੂੰ ਐਨ ਕੇ ਸ਼ਰਮਾ ਸਮਝਿਓ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ, ਜਥੇਦਾਰ ਜਰਨੈਲ ਸਿੰਘ ਕਰਤਾਰਪੁਰ ਜੀ ਜ਼ਿਲ੍ਹਾ ਪ੍ਰਧਾਨ, ਯੂਥ ਦੇ ਜ਼ਿਲ੍ਹਾ ਪ੍ਰਧਾਨ ਭੋਜੋ ਮਾਜਰੀ ਜੀ ਤੇ ਸਮੁੱਚੀ ਲੀਡਰਸ਼ਿਪ ਜੋ ਮੰਚ ਤੇ ਬਿਰਾਜਮਾਨ ਹੈ ਤੇ ਮੇਰੇ ਸਾਹਮਣੇ ਬੈਠੇ ਹੋਏ ਹਲਕਾ ਘਨੌਰ ਦੇ ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਪਿੰਡਾਂ ਚੋਂ ਆਏ ਹੋਏ ਪੰਚ, ਸਰਪੰਚ, ਨੰਬਰਦਾਰ, ਕਿਉਂਕਿ ਅੱਜ ਦੀ ਜਿਹੜੀ ਇਹ ਮੀਟਿੰਗ ਹੈ ਸਾਡੀ ਹਲਕੇ ਘਨੌਰ ਦੀ ਸਾਰੀ ਕਰੀਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਨ੍ਹਾਂ ਨੇ ਇਲੈਕਸ਼ਨ ਨੂੰ ਅੱਗੇ ਤੋਰਨਾ ਹੈ, ਅੱਜ ਇੱਥੇ ਪਹੁੰਚੇ ਹੋ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਅੱਜ ਦਾ ਇੱਥੇ ਦਾ ਮੇਨ ਮਕਸਦ ਇਹ ਸੀ ਕਿ ਇੱਕ ਤਾਂ ਆਪਾਂ ਆਪਣੇ ਉਮੀਦਵਾਰ ਨੂੰ ਜਾਣ ਪਛਾਣ ਵੀ ਆਪਣੇ ਵਰਕਰਾਂ ਦੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਜਦੋਂ ਗੁਰੂ ਸਾਹਿਬ ਨੇ ਕਿਰਪਾ ਕਰਨੀ, ਇਹਨਾਂ ਨੇ ਐਮਪੀ ਬਣਨਾ, ਕਿ ਇਹਨਾਂ ਨੂੰ ਪਤਾ ਹੋਵੇ ਕਿ ਕਿਸ ਵਰਕਰ ਨੇ ਸਾਡੇ ਲਈ ਕਿੰਨਾ ਜ਼ੋਰ ਲਾਇਆ, ਕਿੰਨਾ ਸਾਡੇ ਲਈ ਮਿਹਨਤ ਕੀਤੀ। ਸੋ ਦੂਜੀ ਮੈਂ ਇਹ ਗੱਲ ਤੁਹਾਨੂੰ ਦੱਸਾਂਗਾ ਕਿ ਆਪਣੀ ਪਾਰਟੀ ਦੇ ਖਿਲਾਫ ਗੱਲ ਕਹਿਣ ਨੂੰ ਅੱਜ ਕਿਸੇ ਕੋਲ ਕੋਈ ਗੱਲ ਨਹੀਂ, ਆਪਣੇ ਉਮੀਦਵਾਰ ਦੇ ਖਿਲਾਫ ਕਹਿਣ ਨੂੰ ਵੀ ਕਿਸੇ ਕੋਲ ਕੋਈ ਗੱਲ ਨਹੀਂ ਦੂਜੀ ਪਾਰਟੀਆਂ ਦੇ ਮੁਕਾਬਲੇ। ਸੋ ਜਦੋਂ ਇਹੋ ਜਿਹਾ ਸੌਦਾ ਆਪਣੇ ਕੋਲ ਖਰਾ ਹੋਵੇ, ਇਹੋ ਜੀ ਇਹੋ ਜਿਹਾ ਹੀਰਾ ਆਪਣੇ ਕੋਲ ਉਮੀਦਵਾਰ ਹੋਵੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿੱਤਾ, ਤੇ ਆਪਾਂ ਨੂੰ ਫਿਰ ਕੋਈ ਕਸਰ ਨਹੀਂ ਛੱਡਣੀ ਚਾਹੀਦੀ। ਅੱਜ ਤੋਂ ਹੀ ਆਪਣੀ ਇਲੈਕਸ਼ਨ ਦਾ, ਭਾਵੇਂ ਵਾਢੀ ਦਾ ਸੀਜ਼ਨ ਚੱਲਦਾ, ਕੁਝ ਸਾਡੇ ਸਤਿਕਾਰਯੋਗ ਆ ਨਹੀਂ ਸਕੇ, ਪਰ ਅੱਜ ਤੋਂ ਹੀ ਆਪਾਂ ਆਪਣੀ ਇਲੈਕਸ਼ਨ ਦਾ ਇੱਥੋਂ ਇਹ ਪ੍ਰਚਾਰ ਪਿੰਡ-ਪਿੰਡ ਸ਼ੁਰੂ ਕਰਨਾ। ਇੱਥੋਂ ਆਪਾਂ ਸਾਰਿਆਂ ਨੇ ਜੋ ਸ਼ਰਮਾ ਜੀ ਆਪਾਂ ਨੂੰ ਸੇਧ ਦੇਣਗੇ, ਸਾਰਿਆਂ ਦੀ ਸਲਾਹ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲਣਾ। ਮੈਂ ਕੋਈ ਤੁਹਾਡਾ ਲੀਡਰ ਨਹੀਂ, ਕੋਈ ਤੁਹਾਡਾ ਵੱਡਾ ਨਹੀਂ ਤੁਹਾਡੇ ਤੋਂ, ਮੈਂ ਤੁਹਾਡਾ ਬੱਚਾ, ਮੈਂ ਤੁਹਾਡਾ ਸੇਵਾਦਾਰ ਹਾਂ, ਮੈਂ ਤੁਹਾਡਾ ਚੌਕੀਦਾਰ ਹਾਂ। ਮੈਂ ਜਿਸ ਤਰ੍ਹਾਂ ਤੁਸੀਂ ਸਾਰੇ ਸਿਆਣੇ ਬੰਦੇ ਸੇਧ ਦੋਗੇ, ਜਿਸ ਤਰ੍ਹਾਂ ਨੌਜਵਾਨ ਮੇਰੀਆਂ ਖੱਬੀਆਂ ਸੱਜੀਆਂ ਬਾਹਾਂ ਬਣ ਕੇ ਆਪਾਂ ਤਕੜੇ ਹੋ ਕੇ ਜਦੋਂ ਸ਼ਰਮਾ ਜੀ ਨੂੰ ਆਪਣੇ ਹਲਕੇ ਤੋਂ ਜਿਤਾ ਕੇ ਇਹ ਭੇਜਣਾ, ਆਪਣੇ ਮਨ 'ਚ ਅੱਜ ਹੀ ਗੱਲ ਇਹ ਘਰ ਕਰ ਲਈਏ ਕਿ ਆਪੋ ਆਪਣੇ ਪਿੰਡਾਂ ਤੋਂ, ਆਪੋ ਆਪਣੇ ਵਾਰਡਾਂ ਤੋਂ, ਆਪਾਂ ਆਪਣੇ ਹਲਕੇ ਤੋਂ ਸ਼ਰਮਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾ ਕੇ, ਤੱਕੜੀ ਵਾਲਾ ਬਟਨ ਦਬਾ ਕੇ ਇੱਕ ਜੂਨ ਨੂੰ ਆਪਾਂ ਸ਼ਰਮਾ ਜੀ ਨੂੰ ਜਿਤਾਉਣਾ। ਇਹ ਮੈਂ ਗਰੰਟੀ ਦਿੰਦਾ, ਜਿਸ ਤਰ੍ਹਾਂ ਅੱਜ ਝਾੜੂ ਵਾਲਿਆਂ ਦਾ ਹਾਲ ਹੋਇਆ ਪਿਆ, ਉਹ ਕੀ ਕਹਿ ਰਹੇ ਨੇ, ਕਹਿੰਦੇ ਸਾਡਾ ਜੀ ਕਰਦਾ ਅਸੀਂ ਉਹ ਅੰਗੂਠਾ ਵੱਢ ਲਈਏ, ਅਸੀਂ ਉਹ ਉਂਗਲ ਵੱਢ ਲਈਏ ਜਿਹੜੀ ਨਾਲ ਅਸੀਂ ਕਦੇ ਦੋ ਹਜ਼ਾਰ ਬਾਈ ਚ ਝਾੜੂ ਵਾਲਾ ਬਟਨ ਦਬਾਇਆ ਸੀ। ਆਪਾਂ ਨੂੰ ਪਛਤਾਉਣਾ ਨਹੀਂ ਪਊਗਾ, ਕਿਉਂਕਿ ਸ਼ਰਮਾ ਜੀ ਜ਼ਮੀਨ ਨਾਲ ਜੁੜੇ ਹੋਏ ਇਨਸਾਨ ਨੇ। ਇਸ ਇਹਨਾਂ ਦਾ ਵੀ ਸਿਆਸੀ ਜੀਵਨ ਸਰਪੰਚੀ ਲੈਵਲ ਤੋਂ ਸ਼ੁਰੂ ਹੋਇਆ, ਅੱਜ ਆਪਣੇ ਦਰਮਿਆਨ ਬੈਠੇ ਨੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਇਲੈਕਸ਼ਨ ਲੜਨ ਵਾਸਤੇ। ਸੋ ਇਹ ਇਹਨਾਂ ਦੀ ਮਿਹਨਤ, ਇਹਨਾਂ ਦਾ ਮਿੱਠ ਬੋਲੜਾ ਸੁਭਾਅ, ਲੋਕਾਂ 'ਚ ਵਿਚਰਨ ਦਾ ਜੋ ਇਹਨਾਂ ਦਾ ਤਜਰਬਾ, ਜੋ ਇਹਨਾਂ ਨੂੰ ਗੁੜਤੀ ਦੇ ਰੂਪ 'ਚ, ਪਰਿਵਾਰ ਦੇ ਰੂਪ 'ਚ ਮਿਲਿਆ, ਅੱਜ ਸਾਰਾ ਪਰਿਵਾਰ ਇਹਨਾਂ ਦਾ ਇਕੱਠਾ ਇਹਨਾਂ ਦੇ ਨਾਲ ਹੈ। ਆਪਾਂ ਨੂੰ ਇਹੋ ਜਿਹਾ ਉਮੀਦਵਾਰ, ਮੈਂ ਸਮਝਦਾ ਕਿ ਬਾਦਲ ਸਾਹਿਬ ਨੇ ਆਪਣੇ ਨੂੰ ਉਮੀਦਵਾਰ ਇਹੋ ਜਿਹਾ ਦੇ ਕੇ ਬਹੁਤ ਵੱਡਾ ਆਪਣੇ ਤੇ ਇਹ ਪਰਉਪਕਾਰ ਕੀਤਾ ਤੇ ਆਪਣਾ ਹੁਣ ਫਰਜ਼ ਬਣਦਾ ਕਿ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਸਾਂਭਦੇ ਹੋਏ ਇਕੱਲਾ ਇਕੱਲਾ ਆਪਣੇ ਆਪ ਨੂੰ ਐਨ ਕੇ ਸ਼ਰਮਾ ਸਮਝਿਓ। ਕੱਲਾ ਕੱਲਾ ਵੀਰ ਅੱਜ ਤੋਂ ਬਾਅਦ ਆਪਣੇ ਆਪ ਨੂੰ ਸ਼੍ਰੀ ਐਨ ਕੇ ਸ਼ਰਮਾ ਜੀ ਸਮਝਿਓ ਕਿ ਸਾਡੀ ਆਪਣੀ ਚੋਣ ਹੈ। ਜਿਸ ਤਰ੍ਹਾਂ ਅਸੀਂ ਪੰਚੀਆਂ ਸਰਪੰਚੀਆਂ ਇੱਕ ਇੱਕ ਵੋਟ ਪਿੱਛੇ ਮਰਨ ਵਾਲੇ ਹੋ ਜਾਂਦੇ ਹਾਂ ਆਪਾਂ, ਉਸੇ ਤਰ੍ਹਾਂ ਆਪਾਂ ਆਪਣੇ ਧਿਆਨ ਦੇਣਾ, ਆਪਣੇ ਬੂਥਾਂ ਦਾ ਧਿਆਨ ਦੇਣਾ, ਆਪਣੇ ਪਿੰਡ ਦਾ ਧਿਆਨ ਦੇਣਾ, ਆਪਣੇ ਬਲਾਕ ਦਾ ਧਿਆਨ ਦੇਣਾ। ਸੋ ਇੰਨੀਆਂ ਹੀ ਬੇਨਤੀਆਂ ਕਰਦਾ, ਸਾਰੇ ਤੁਸੀਂ ਮੇਰੇ ਤੋਂ ਸਿਆਣੇ ਹੋ। ਜਿਸ ਤਰ੍ਹਾਂ ਨੂੰ ਆਪਾਂ ਨੂੰ ਜਿਸ ਤਰ੍ਹਾਂ ਦਾ ਪਾਰਟੀ ਦਾ ਪ੍ਰੋਗਰਾਮ ਹੋਏਗਾ, ਆਪਾਂ ਸਰਕਲ ਵਾਈਜ਼ ਵੀ ਮੀਟਿੰਗਾਂ ਕਰਾਂਗੇ, ਆਪਾਂ ਪਿੰਡ ਪਿੰਡ ਵੀ ਜਾਵਾਂਗੇ। ਕੋਈ ਗਲੀ ਮੁਹੱਲਾ ਸ਼ਹਿਰ ਆਪਾਂ ਨੇ ਛੱਡਣਾ ਜਿੱਥੇ ਆਪਾਂ ਨਾ ਜਾਈਏ। ਆਪਾਂ ਮਿਹਨਤ ਵੀ ਕਰਨੀ ਆ ਪਿਆਰ ਨਾਲ ਪ੍ਰੇਰ ਕੇ, ਕਿਉਂਕਿ ਆਪਣੇ ਕੋਲ ਉਮੀਦਵਾਰ ਬੜਾ ਵਧੀਆ। ਸਭ ਤੋਂ ਵੱਡੀ ਗੱਲ, ਆਪਣੇ ਕੋਲ ਉਮੀਦਵਾਰ ਬੇਦਾਗ ਹੈ। ਆਪਣੇ ਉਮੀਦਵਾਰ ਨੇ ਕਦੇ ਕੋਈ ਪਾਰਟੀ ਨਹੀਂ ਬਦਲੀ। ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦਾ ਆਪਾਂ ਕੀ ਨਾਂ ਲਈਏ, ਅੱਜ ਇੱਧਰ ਕੱਲ ਉੱਧਰ, ਆਪਣੇ ਮੌਕਾ ਪ੍ਰਸਤੀ ਦੇ ਨਾਲ ਆਪਣੀਆਂ ਪਾਰਟੀਆਂ ਬਦਲਦੇ ਰਹੇ ਨੇ। ਪਰ ਆਪਣਾ ਉਮੀਦਵਾਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ, ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ, ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਖੜੇ। ਸੋ ਇਸ ਕਰਕੇ ਮੈਂ ਤੁਹਾਨੂੰ ਇੰਨੀਆਂ ਬੇਨਤੀਆਂ ਕਰਨੀਆਂ ਕਿ ਆਪਣੇ ਆਪ ਨੂੰ ਅੱਜ ਤੋਂ ਬਾਅਦ ਐਨ ਕੇ ਸ਼ਰਮਾ ਹੀ ਸਮਝ ਲਓ, ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ। ਉਸ ਤੋਂ ਬਾਅਦ ਸ਼ਰਮਾ ਜੀ ਨੇ ਤੁਹਾਡੀ ਬੱਲੇ ਬੱਲੇ ਆਪੇ ਕਰਾ ਕੇ ਰੱਖਣੀ ਆ। ਆਪਾਂ ਆਪਣੇ ਹਲਕੇ ਦੇ, ਵੈਸੇ ਤਾਂ ਸਾਰੇ ਜਗ੍ਹਾ ਧਿਆਨ ਰੱਖਣਾ, ਕਈ ਵਾਰ ਕੋਈ ਕਿਸੇ ਦਾ ਸਮਾਣੇ 'ਚ ਵੀ ਰਿਸ਼ਤੇਦਾਰ ਹੈ, ਹੋਰ ਹੈ, ਪਰ ਜ਼ਿਆਦੇ ਆਪਾਂ ਜ਼ੋਰ ਆਪਾਂ ਆਪਣੇ ਹਲਕੇ 'ਚ, ਆਪਣੇ ਪਿੰਡ 'ਚ, ਆਪਣੀ ਵਾਰਡ ਚਲਾਉਣਾ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵੱਧ ਤੋਂ ਵੱਧ ਸਾਰੇ ਅੱਜ ਇਹ ਸੁਨੇਹਾ ਲੈ ਕੇ ਜਾਇਓ। ਆਪਾਂ ਦਫ਼ਤਰ ਵੀ ਖੋਲ੍ਹਣਾ ਤੁਹਾਡੇ ਸਾਰਿਆਂ ਦੀ ਸਲਾਹ ਨਾਲ, ਸਾਰੇ ਸਤਿਕਾਰਯੋਗ ਹੋ। ਅੱਗੇ ਵੀ ਆਪਾਂ ਇਲੈਕਸ਼ਨਾਂ ਲੜਦੇ ਆ, ਪੂਰੇ ਸਿਰ ਜੋੜ ਕੇ ਆਪਾਂ ਜਦੋਂ ਚੱਲੇ, ਸੱਜੀਆਂ ਖੱਬੀਆਂ ਬਾਹਾਂ ਬਣ ਕੇ ਚੱਲੇ, ਫਿਰ ਕੋਈ ਦੁਨੀਆ ਦੀ ਤਾਕਤ ਨਹੀਂ। ਫਿਰ ਗੁਰੂ ਸਾਹਿਬ ਨੇ ਕਿਹਾ, ਨਿਸ਼ਚੈ ਕਰ ਆਪਣੀ ਜੀਤ ਕਰੋ। ਆਪਣੀ ਜਿੱਤ ਵੀ ਹੋਵੇਗੀ ਤੇ ਸ਼ਰਮਾ ਜੀ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ 'ਚ ਭੇਜਾਂਗੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।